ਧਨਾਸਰੀ ਬਾਣੀ ਭਗਤ ਰਵਿਦਾਸ ਜੀ ਕੀ। ਏਕੰਕਾਰ ਸਤਿਗੁਰ ਪ੍ਰਸਾਦ। ਚਿਤ ਸਿਮਰਨ ਕਰੋ ਨੈਣ ਅਵਲੋਕਨੋ, ਸਰਬਣ ਬਾਣੀ ਸੁਜਸ ਪੂਰ ਰਾਖਿਓ। ਮਨ ਸਮੁਦ ਕਰ ਕਰਿਓ, ਚਰਨ ਹਿਰਦੇ ਧਰਿਓ, ਰਸਨ ਅੰਮ੍ਰਿਤ ਰਾਮ ਨਾਮ ਭਾਖਿਓ। ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੇ, ਮੈਂ ਤੋ ਮੋਲ ਮਹਿੰਗੀ ਲਈ ਜੀਲ ਸਟੇ। ਰਹਾਉ। ਸਾਧ ਸੰਗਤ ਬਿਨਾ ਭਉ ਨ ਉਪਜੇ, ਭਾਵ ਬਿਨਾ ਭਗਤੀ ਨਾ ਹੋਏ ਤੇਰੀ। ਕਹਿ ਰਵਿਦਾਸ ਇਕ ਬੇਨਤੀ ਹਰ ਸਿਓ, ਪੈਜ ਰਖਿਓ ਰਾਜਾ ਰਾਮ ਮੇਰੀ। ਸਾਧ ਸੰਗਤ ਬਿਨਾ ਭਉ ਨ ਉਪਜੇ, ਭਾਵ ਬਿਨਾ ਭਗਤੀ ਨਾ ਹੋਏ ਤੇਰੀ। ਕਹਿ ਰਵਿਦਾਸ ਇਕ ਬੇਨਤੀ ਹਰ ਸਿਓ, ਪੈਜ ਰਖਿਓ ਰਾਜਾ ਰਾਮ ਮੇਰੀ। ਇਹ ਸ਼ਬਦ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ। ਧੰਨ ਧੰਨ ਚਵਰ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਰਾਗ ਧਨਾਸਰੀ ਅੰਗ 694 ਤੇ ਸੁਸ਼ੋਭਿਤ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਇਸ ਸ਼ਬਦ ਦੇ ਵਿੱਚ ਇਹ ਬਿਆਨ, ਇਹ ਦੱਸਣਾ ਚਾਹੁੰਦੇ ਆ, ਕਹਿਣਾ ਚਾਹੁੰਦੇ ਆ ਕਿ ਮੇਰਾ ਅੱਖਾਂ ਵੀ ਕੰਨ ਵੀ ਤੇਰੇ ਜਸ ਸੁਣਨ ਦੇ ਵਿੱਚ ਲੱਗੇ ਰਹਿਣ, ਕਿਉਂਕਿ ਇੱਕ ਭਾਵਨਾ ਜਿੰਨੀ ਦੇਰ ਤੱਕ ਪੈਦਾ ਨਹੀਂ ਹੋ ਜਾਂਦੀ, ਉਨੀ ਦੇਰ ਤੱਕ ਭਗਤੀ ਨਹੀਂ ਹੋ ਸਕਦੀ। ਜੇਕਰ ਪਰਮਾਤਮਾ ਦਾ ਸਿਮਰਨ ਕਰਨਾ ਹੈ ਤੇ ਸਾਨੂੰ ਵਿਸ਼ਵਾਸ ਬਣਾਉਣ ਦੀ ਲੋੜ ਹੈ। ਵਿਸ਼ਵਾਸ ਕਿਵੇਂ ਬਣੂਗਾ ਕਿ ਜਦੋਂ ਸਾਡਾ ਦੁਨੀਆ ਦੇ ਰਿਸ਼ਤੇ ਨਾਤਿਆਂ ਦੇ ਨਾਲ ਤੇ ਮੋਹ ਘਟ ਗਿਆ ਤੇ ਦੂਸਰੇ ਪਾਸੇ ਵਧੇਗਾ। ਕਿਉਂਕਿ ਇਕੱਲਾ ਜਿਹੜਾ ਹੈ ਪਰਮਾਤਮਾ ਦੇ ਨਾਲ ਇਕਾਗਰਤਾ ਬਣਾਉਣੀ, ਇੱਕ ਮਨ ਚਿੱਤ ਹੋਣਾ, ਇਹ ਪਰਮਾਤਮਾ ਨੂੰ ਪਾਉਣ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਕਿਉਂਕਿ ਦੁਨੀਆ ਦੇ ਝਮੇਲੇ ਜਿਹੜੇ ਹੈ ਇਹਨਾਂ ਨੂੰ ਛੱਡਣਾ ਪੈਂਦਾ। ਕਿਉਂਕਿ ਜੇਕਰ ਅਸੀਂ ਕਹੀਏ ਕਿ ਦੋਨੇ ਅਸੀਂ ਚੀਜ਼ਾਂ ਰੱਖ ਕੇ ਕੰਮ ਕਰ ਸਕਦੇ ਹਾਂ, ਕਦੀ ਵੀ ਨਹੀਂ ਹੋ ਸਕਦਾ। ਕਿਉਂਕਿ ਇਹ ਦੁਨੀਆ ਝੂਠੀ ਹੈ, ਇਹ ਸੰਸਾਰ ਉਸ ਦੀ ਛਾਂ ਹੈ, ਤੇ ਛਾਂ ਜਿਹੜੀ ਕਦੀ ਵੀ ਕਿਸੇ ਦੇ ਹੱਥ ਨਹੀਂ ਆਈ। ਜਿਨ੍ਹਾਂ ਨੇ ਸਵਾਸਾਂ ਦੀ ਪੂੰਜੀ ਦੁਨੀਆ ਦੇ ਫੋਕਟ ਪਦਾਰਥਾਂ ਨੂੰ ਇਕੱਠੇ ਕਰਨ ਦੇ ਵਿੱਚ ਗਵਾ ਦਿੱਤੀ, ਉਹ ਹੱਥ ਮਲ ਕੇ ਗਏ, ਪਛਤਾਉਂਦੇ ਗਏ, ਕਿਉਂਕਿ ਨਾ ਰਿਸ਼ਤੇ ਕੰਮ ਆਏ, ਨਾ ਪਦਾਰਥ ਕੰਮ ਆਏ, ਤੇ ਨਾਮ ਦਾ ਜਹਾਜ਼ ਜਿਹੜਾ ਸੀ ਉਹ ਆਪਾਂ ਸਵਾਸਾਂ ਦੀ ਪੂੰਜੀ ਦੇ ਹੁੰਦੇ ਹੋਏ ਵਿਚਾਰਿਆ ਹੀ ਨਹੀਂ। ਇਸ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਉਸ ਪਰਮਾਤਮਾ ਦੇ ਅੱਗੇ ਅਰਜ਼ ਅਰਜ਼ੋਈ ਕਰਦੇ ਹੈ, ਚਿੱਤ ਸਿਮਰਨ ਕਰਿਓ। ਕਹਿੰਦੇ ਮੇਰਾ ਜਿਹੜਾ ਚਿੱਤ ਹੈ, ਮਨ ਹੈ, ਤੁਹਾਡੇ ਸਿਮਰਨ ਦੇ ਵਿੱਚ ਲੱਗੇ। ਨੈਣ ਅਵਲੋਕਨੋ, ਮੇਰੀਆਂ ਜਿਹੜੀਆਂ ਅੱਖਾਂ ਹੈ ਉਹ ਤੈਨੂੰ ਦੇਖਦੀਆਂ ਰਹਿਣ, ਤੇਰੇ ਦਰਸ਼ਨ ਦੀਦਾਰ ਦੇ ਵਿੱਚ ਤਾਂਘ ਦੇ ਵਿੱਚ ਰਹਿਣ। ਸਰਬਣ ਬਾਣੀ ਸੁਜਸ ਪੂਰ ਰਾਖਿਓ, ਜਿਹੜੇ ਮੇਰੇ ਕੰਨ ਹੈ ਉਹ ਤੇਰਾ ਸੋਹਣਾ ਜਸ ਸੁਣਨ ਲਈ ਹਮੇਸ਼ਾ ਹੀ ਭਰੇ ਰਹਿਣ, ਹਮੇਸ਼ਾ ਹੀ ਉਹਨਾਂ ਦੇ ਵਿੱਚ ਹੀ ਹੋ ਤੇਰੇ ਨਾਮ ਦਾ ਜਸ ਜਿਹੜਾ ਘੁੰਮਦਾ ਰਹੇ। ਕਿਉਂਕਿ ਜੇਕਰ ਇਹਨਾਂ ਇੰਦਰੀਆਂ ਨੂੰ ਅਸੀਂ ਉਸ ਪਰਮਾਤਮਾ ਦੇ ਲਈ ਵਰਤਾਂਗੇ ਤਾਂ ਫਿਰ ਅਸੀਂ ਉਸ ਦੇ ਨਾਲ ਪ੍ਰੇਮ ਪਿਆਰ ਪਾ ਸਕਦੇ ਹਾਂ। ਜੇਕਰ ਅਸੀਂ ਦੁਨੀਆ ਦੇ ਪਦਾਰਥਾਂ ਦੇ ਨਾਲ ਇਹਨਾਂ ਅੱਖਾਂ ਨਾਲ ਦੇਖਦੇ ਹਾਂ ਤੇ ਦੁਨੀਆ ਦੇ ਝਮੇਲਿਆਂ ਨੂੰ ਕੰਨਾਂ ਨਾਲ ਸੁਣਦੇ ਹਾਂ ਤੇ ਜਿਹੜਾ ਮਨ ਹੈ ਉਹ ਆਸਾ ਤ੍ਰਿਸ਼ਨਾਵਾਂ ਦੇ ਵਿੱਚ ਤੁਰਿਆ ਫਿਰਦਾ ਤੇ ਫਿਰ ਪਰਮਾਤਮਾ ਨਾਲ ਜੁੜਿਆ ਨਹੀਂ ਜਾ ਸਕਦਾ। ਸੋ ਸਤਿਗੁਰ ਰਵਿਦਾਸ ਮਹਾਰਾਜ ਜੀ ਕਹਿ ਰਹੇ ਕਿ ਮੇਰਾ ਚਿੱਤ ਜਿਹੜਾ ਹੈ ਤੁਹਾਡੇ ਸਿਮਰਨ ਦੇ ਵਿੱਚ ਹੋਵੇ, ਨੈਣ ਮੇਰੇ ਤੁਹਾਡੇ ਦਰਸ਼ਨਾਂ ਦੀ ਤਾਂਘ ਦੇ ਵਿੱਚ ਹੋਣ ਅਤੇ ਕੰਨ ਜਿਹੜੇ ਹੈ ਤੁਹਾਡਾ ਜਸ ਸੁਣਦੇ ਸੁਣਦੇ ਭਰਪੂਰ ਹੋ ਜਾਣ। ਮਨ ਸੋ ਮੁਦਕਰ ਕਰਿਓ, ਚਰਨ ਹਿਰਦੇ ਧਰਿਓ, ਰਸਨ ਅੰਮ੍ਰਿਤ ਰਾਮ ਨਾਮ ਭਾਖਿਓ। ਮੇਰਾ ਮਨ ਕਹਿੰਦੇ ਤੁਹਾਡੇ ਚਰਨਾਂ ਦੇ ਵਿੱਚ ਭੰਵਰੇ ਦੀ ਤਰ੍ਹਾਂ ਜੁੜ ਜਵੇ, ਜਿਵੇਂ ਫੁੱਲ ਦੇ ਉੱਤੇ ਭੰਵਰਾ ਮਸਤ ਹੋ ਜਾਂਦਾ, ਇਹ ਮਨ ਜਿਹੜਾ ਤੁਹਾਡੇ ਚਰਨਾਂ ਦੇ ਵਿੱਚ ਜੁੜ ਜਵੇ ਤੇ ਇਹ ਜਿਹੜਾ ਚਰਨ ਤੁਹਾਡੇ ਮੇਰੇ ਹਿਰਦੇ ਦੇ ਵਿੱਚ ਟਿਕੇ ਰਹਿਣ। ਰਸਨ ਅੰਮ੍ਰਿਤ ਰਾਮ ਨਾਮ ਭਾਖਿਓ, ਅਤੇ ਜੀਭ ਜਿਹੜੀ ਹੈ ਇਹ ਤੁਹਾਡਾ ਨਾਮ ਜਿਹੜਾ ਰਾਮ ਨਾਮ ਹੈ ਉਸ ਦਾ ਸਿਮਰਨ ਕਰੇ, ਉਸ ਨੂੰ ਪੁਕਾਰੇ, ਉਸ ਨੂੰ ਗਾਵੇ ਤਾਂ ਹੀ ਹੈ। ਜੇਕਰ ਰਸਨਾ ਗਾਵੇਗੀ, ਕੰਨ ਸੁਣਨਗੇ, ਹਿਰਦੇ ਦੇ ਵਿੱਚ ਜਾ ਕੇ ਜਿਹੜੀ ਹੈ ਸੁਣਾਈ ਦੇ ਕੇ ਇਕਾਗਰਤਾ ਬਣੇਗੀ ਤਾਂ ਫਿਰ ਅੰਦਰ ਅਨਹਦ ਬਾਜੇ ਸੁਣਨੇ, ਕਿਉਂਕਿ ਸੁਣਦੇ ਉਹਨਾਂ ਨੂੰ ਹੈ ਜਿਹੜੇ ਭਾਗਾਂ ਵਾਲੇ ਹੈ। ਅਨਹਦ ਬਾਜੇ ਤਾਂ ਸਭ ਦੇ ਵੱਜਦੇ ਹੈ, ਲੇਕਿਨ ਜਿਨ੍ਹਾਂ ਨੇ ਪਦਾਰਥਾਂ ਦੇ ਨਾਲ ਮੋਹ ਪਾ ਲਿਆ, ਦੁਨੀਆ ਦੇ ਨਾਲ ਮੋਹ ਪਾ ਲਿਆ, ਉਹਨਾਂ ਦੇ ਅਨਹਦ ਬਾਜੇ ਜਿਹੜੇ ਹੈ ਉਹਨਾਂ ਨੂੰ ਸੁਣਦੇ ਨਹੀਂ। ਸੋ ਇੱਥੇ ਸੌਦਾ ਹੀ ਇਹੋ ਹੈ, ਗਾਈਏ ਸੁਣੀਏ ਮਨ ਰੱਖੀਏ ਭਾਉ। ਅਸੀਂ ਗਾਉਣਾ ਹੈ, ਸੁਣਨਾ ਹੈ ਤੇ ਮਨ ਦੇ ਵਿੱਚ ਪ੍ਰੀਤ ਬਣਾਉਣੀ ਹੈ, ਐਸੀ ਪ੍ਰੇਮ ਦੀ ਪ੍ਰੀਤ ਜਗਾਉਣੀ ਹੈ ਕਿ ਪਰਮਾਤਮਾ ਦੇ ਨਾਲ ਇਹੋ ਜਿਹਾ ਰਿਸ਼ਤਾ ਬਣ ਜਾਵੇ ਕਿ ਅਸੀਂ ਇੱਕਮਿਕ ਹੋ ਜਾਈਏ। ਜੇਕਰ ਅਸੀਂ ਉਸ ਪਰਮਾਤਮਾ ਦੇ ਨਾਲ ਇੱਕਮਿਕ ਹੋਣਾ ਤੇ ਸਾਨੂੰ ਪ੍ਰੀਤ ਉਹਦੇ ਨਾਲ ਜੋੜਨੀ ਪੈਣੀ ਹੈ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ ਹੈ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਜੇਕਰ ਇਹਨਾਂ ਨੂੰ ਇੰਦਰੀਆਂ ਨੂੰ ਬਾਹਰਲੀ ਦੁਨੀਆ ਦੇ ਵਿੱਚ ਮਸਤ ਕਰਨਾ ਤੇ ਉਸ ਦੇ ਨਾਲ ਪ੍ਰੀਤ ਨਹੀਂ ਲੱਗ ਸਕਦੀ। ਜੇਕਰ ਬਾਹਰਲੀ ਪ੍ਰੀਤ ਅਸੀਂ ਤੋੜਨੀ ਹੈ ਤੇ ਫਿਰ ਪਰਮਾਤਮਾ ਦੇ ਨਾਲ ਪ੍ਰੀਤ ਲੱਗੇਗੀ, ਤੇ ਫਿਰ ਉਸ ਦੇ ਗੁਣਗਾਨ ਵੀ ਹੋਵੇਗਾ। ਇੱਥੇ ਤੱਕ ਗੁਣਗਾਨ ਹੋਵੇਗਾ ਕਿ ਉਸ ਦਾ ਸਾਰਾ ਭੇਦ ਜਿਹੜਾ ਸਾਨੂੰ ਪਤਾ ਲੱਗ ਜਾਵੇਗਾ, ਕਿਉਂਕਿ ਰਸਨਾ ਨੇ ਗਾਉਣਾ ਹੈ, ਕੰਨਾਂ ਨੇ ਜਸ ਸੁਣਨਾ ਹੈ ਤੇ ਮਨ ਦੇ ਵਿੱਚ ਜਾ ਕੇ ਸਿਮਰਨ ਹੋਣਾ ਹੈ ਤੇ ਫਿਰ ਉਹਦੇ ਨਾਲ ਪ੍ਰੀਤ ਲੱਗੇਗੀ। ਮੇਰੀ ਪ੍ਰੀਤ ਤੋਂ ਗੋਬਿੰਦ ਸਿਉ ਜਨ ਘਟੇ। ਕਹਿੰਦੇ ਮੇਰੀ ਇਹ ਜਿਹੜੀ ਪ੍ਰੀਤ ਲੱਗੀ ਹੈ ਇਹਨੂੰ ਕੋਈ ਵੀ ਘਟਾਵੇ ਨਾ। ਕਿਉਂ? ਕਿਉਂਕਿ ਇਹ ਪ੍ਰੀਤ ਮਿਲੀ ਬਹੁਤ ਔਖੀ ਹੈ। ਕਿੰਨੀ ਕੁ ਔਖੀ ਮਿਲੀ ਹੈ। ਮੈਂ ਤਾਂ ਮੋਲ ਮਹਿੰਗੀ ਲਈ ਜੀ ਸਟੇ, ਮੈਂ ਤਾਂ ਜਿੰਦ ਦੇ ਵੱਟੇ 'ਚ ਲਈ ਹੈ। ਇੰਨਾ ਦਰਸ਼ਨ ਔਖਾ ਹੈ, ਕਿਉਂਕਿ ਜੇਕਰ ਜਿੰਦ ਵੇਚ ਕੇ ਵੀ ਕਹਿੰਦੇ ਉਸ ਦਰਸ਼ਨ ਦੀਦਾਰ ਹੋ ਜਾਣ ਤਾਂ ਵੀ ਸਸਤੇ, ਕਿਉਂਕਿ ਇਹ ਜਿਹੜਾ ਨਾਮ ਦਾ ਪਿਆਲਾ ਹੈ, ਇਹ ਮਿਲਦਾ ਹੀ ਬਹੁਤ ਔਖਾ ਹੈ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ ਹੈ, ਦੇਹ ਕਲਾਲੀ ਏਕ ਪਿਆਲਾ, ਐਸਾ ਸ਼ਬਦ ਹੋਏ ਮਤਵਾਲਾ। ਦੇਹ ਕਲਾਲੀ ਏਕ ਪਿਆਲਾ, ਐਸਾ ਅਵਧ ਹੋਏ ਮਤਵਾਲਾ। ਕਹੇ ਕਲਾਲੀ ਪਿਆਲਾ ਦੇਉ, ਪੀਵਣ ਹਾਰੇ ਕਾ ਸਿਰ ਲਿਓ। ਸਿਰ ਕੇ ਸਾਟੇ ਮਹਿੰਗਾ ਭਾਰੀ, ਪੀਵੇਗਾ ਕੋਈ ਕਰਮਾ ਹਾਰੀ। ਇੰਨਾ ਮਹਿੰਗਾ ਹੈ ਕਿ ਸਿਰ ਦੇ ਕੇ ਲੈਣਾ ਪੈਂਦਾ। ਜੇਕਰ ਸਿਰ ਦੇ ਕੇ ਵੀ ਪ੍ਰੀਤ ਮਿਲ ਜਵੇ ਤਾਂ ਵੀ ਸਸਤੀ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਵੀ ਇੱਥੇ ਇਹੀ ਗੱਲ ਕਹਿ ਰਹੇ ਹੈ ਕਿ ਮੇਰੀ ਪ੍ਰੀਤ ਨਾ ਟੁੱਟੇ, ਮੈਂ ਇੰਨੀ ਮਹਿੰਗੀ ਲਈ ਹੈ ਕਿ ਮੈਂ ਤਾਂ ਜਿੰਦ ਦੇ ਵੱਟੇ 'ਚ ਲਈ ਹੈ। ਸਵਾਸਾਂ ਦੀ ਪੂੰਜੀ ਜਿਹੜੀ ਹੈ ਉਸ ਦੇ ਨਾਮ ਦੇ ਵਿੱਚ ਲਾ ਦਿੱਤੀ ਹੈ, ਕਿਉਂਕਿ ਇਹ ਜਿਹੜਾ ਜਨਮ ਮਿਲਿਆ ਹੈ ਇਸ ਦੇ ਵਿੱਚ ਪੂੰਜੀ ਜੇਕਰ ਲਾਉਣੀ ਹੈ ਤਾਂ ਫਿਰ ਉਸ ਦੇ ਨਾਮ ਦੇ ਵਣਜ ਲਈ ਲਾਉਣੀ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਅੱਗੇ ਕਹਿ ਰਹੇ, ਸਾਧ ਸੰਗਤ ਬਿਨਾ ਭਾਉ ਨਹੀਂ ਉਪਜੇ, ਭਾਵ ਬਿਨਾ ਭਗਤੀ ਨਾ ਹੋਏ ਤੇਰੀ। ਸਾਧ ਸੰਗਤ ਦੀ ਬਹੁਤ ਹੀ ਵੱਡੀ ਭਗਤੀ ਲਹਿਰ ਦੇ ਵਿੱਚ ਮਹਾਨਤਾ ਹੈ, ਕਿਉਂਕਿ ਜਦੋਂ ਬੰਦਾ ਸੰਗਤ ਦੇ ਵਿੱਚ ਜਾਂਦਾ ਹੈ ਤਾਂ ਪਹਿਲਾਂ ਉਹਨੂੰ ਸੁਣਨ ਦੀ ਆਦਤ ਪੈਂਦੀ ਹੈ। ਉਹਨੂੰ ਇਹ ਲੱਗਦਾ ਹੈ ਕਿ ਮੈਂ ਇੱਥੇ ਇਕਾਗਰ ਹੋ ਕੇ ਸੁਣਾਂ, ਤੇ ਫਿਰ ਉਹਦੀ ਪ੍ਰੇਮ ਦੀ ਪ੍ਰੀਤ ਜਾਗਦੀ ਹੈ, ਪ੍ਰੇਮ ਉਮੜਦਾ ਹੈ ਕਿ ਮੈਂ ਵੀ ਉਸ ਦਾ ਨਾਮ ਜਪਾਂ, ਕਿਉਂਕਿ ਜਾਗ ਲੱਗਣਾ ਹੈ। ਇਸੇ ਕਰਕੇ ਉਹ ਕਹਿੰਦੇ ਸਤ ਸੰਗਤ ਮਿਲ ਰਹੀਏ ਮਾਧੋ, ਜੈਸੇ ਮਧੁਮਾ ਮਖੀਰਾ। ਸਤ ਸੰਗ ਦੇ ਵਿੱਚ ਇੱਦਾਂ ਰਹੀਏ ਕਿ ਜਿਵੇਂ ਮਧੂ ਮੱਖੀਆਂ ਸ਼ਹਿਦ ਦੀਆਂ ਇਕੱਠੀਆਂ ਰਹਿੰਦੀਆਂ, ਇੱਕੋ ਹੀ ਛੱਤ ਤੇ ਅਣਗਿਣਤ ਮੱਖੀਆਂ ਆਉਂਦੀਆਂ, ਮਿਲ ਕੇ ਬੈਠਦੀਆਂ। ਇਹਦੇ ਸਾਨੂੰ ਸੰਗਤ ਦੇ ਵਿੱਚ ਬੈਠਣਾ ਪੈਣਾ। ਸਤ ਸੰਗ ਮੰਗ ਰਹੇ ਸਤਿਗੁਰੂ ਰਵਿਦਾਸ ਮਹਾਰਾਜ ਜੀ, ਸਾਧ ਸੰਗਤ ਬਿਨਾਂ ਭਾਉ ਨਹੀਂ ਉਪਜੇ। ਕਹਿੰਦੇ ਪ੍ਰੇਮ ਉਨੀ ਦੇਰ ਤੱਕ ਪੈਦਾ ਨਹੀਂ ਹੋ ਸਕਦਾ ਜਿੰਨੀ ਚਿਰ ਤੱਕ ਤੁਸੀਂ ਸਤ ਸੰਗ ਨਹੀਂ ਕਰਦੇ। ਭਾਵ ਬਿਨ ਭਗਤੀ ਨਾ ਹੋਏ ਤੇਰੀ, ਪ੍ਰੇਮ ਤੋਂ ਬਿਨਾਂ ਉਹਦੀ ਭਗਤੀ ਨਹੀਂ ਹੋ ਸਕਦੀ, ਕਿਉਂਕਿ ਪ੍ਰੇਮ ਉਸ ਨਾਲ ਕਰਨਾ ਹੈ ਜਿਸ ਨੂੰ ਨਜ਼ਰ ਨਹੀਂ ਆ ਰਿਹਾ। ਜੋ ਸਾਨੂੰ ਨਜ਼ਰ ਨਹੀਂ ਆਉਂਦਾ ਉਸ ਤੇ ਵਿਸ਼ਵਾਸ ਕਰਨਾ ਹੈ ਤੇ ਫਿਰ ਸਾਨੂੰ ਉਹਦਾ ਦੀਦਾਰ ਹੋਣਾ ਹੈ। ਇਸੇ ਕਰਕੇ ਉਹਨਾਂ ਨੇ ਕਿਹਾ ਕਿ ਮੇਰੇ ਨੈਣ ਜਿਹੜੇ ਆ ਤੇਰੇ ਦਰਸ਼ਨਾਂ ਦੀ ਤਾਂਘ ਦੇ ਵਿੱਚ ਲੱਗੇ ਰਹਿਣ। ਗੁਰੂਆਂ ਦੀ ਸੰਗਤ ਜਿਹੜੀ ਹੈ ਵਡਭਾਗਿਆਂ ਨੂੰ ਮਿਲਦੀ ਹੈ, ਕਿਉਂਕਿ ਸੰਗਤ ਜਿਹੜੀ ਹੈ ਗੁਰੂਆਂ ਦੀ ਇਹ ਬਹੁਤ ਔਖੀ ਮਿਲਦੀ ਹੈ। ਗੁਰੂਆਂ ਦੀ ਸੰਗਤ ਮਿਲ ਗਈ ਤਾਂ ਪ੍ਰੇਮ ਜਾਗ ਪੈਂਦਾ ਹੈ। ਪ੍ਰੇਮ ਜਦੋਂ ਜਾਗ ਪੈਂਦਾ ਹੈ ਤੇ ਫਿਰ ਭਗਤੀ ਵੱਲ ਨੂੰ ਬੰਦਾ ਤੁਰ ਪੈਂਦਾ ਹੈ। ਤੇ ਜਦੋਂ ਭਗਤੀ ਤੁਰ ਪੈਂਦਾ ਹੈ ਤਾਂ ਐਸੀ ਪ੍ਰੀਤ ਲੱਗਦੀ ਹੈ ਕਿ ਉਹ ਕਹਿੰਦੇ ਕਹਾਂ ਭਇਓ ਜੋ ਤਨ ਭਇਓ ਛਿਨ ਛਿਨ, ਪ੍ਰੇਮ ਜਾਏ ਤੋ ਡਰਪੋ ਤੇਰੋ ਜਨ। ਕਹਿੰਦੇ ਹੁਣ ਤਾਂ ਇਸ ਤਨ ਦੀ ਕੋਈ ਪਰਵਾਹ ਨਹੀਂ, ਇਹ ਛਿਨ ਛਿਨ ਹੋ ਜਵੇ, ਟੁਕੜੇ ਟੁਕੜੇ ਕਰ ਦਿਓ, ਲੇਕਿਨ ਮੇਰੀ ਪ੍ਰੀਤ ਨਾ ਟੁੱਟੇ। ਪ੍ਰੀਤ ਦੀ ਪਾਉਣ ਦੀ ਖਾਤਰੀ ਉਹ ਕਹਿੰਦੇ ਮਿਲਤ ਪਿਆਰੋ ਪ੍ਰਾਣਨਾਥ ਕਵਨ ਭਗਤ ਤੇ, ਸਾਧ ਸੰਗਤ ਮਿਲ ਪਾਈਏ ਪਰਮ ਗਤੇ। ਕਿਵੇਂ ਕਹਿੰਦੇ ਮਿਲਦੇ? ਪ੍ਰੇਮਾ ਭਗਤੀ ਦੇ ਨਾਲ ਮਿਲਦੇ, ਔਰ ਪ੍ਰੇਮਾ ਭਗਤੀ ਪੈਦਾ ਹੁੰਦੀ ਹੈ ਸਾਧ ਸੰਗਤ ਤੋਂ, ਸਤ ਸੰਗ ਦੇ ਵਿੱਚ ਜਾ ਕੇ।
ਸੋ ਸਤਸੰਗ ਜਿਹੜਾ ਹੈ ਭਾਗਾਂ ਨਾਲ ਨਸੀਬ ਹੋਣਾ ਹੈ। ਕਰਮ ਜਿਹੜੇ ਚੰਗੇ ਕੀਤੇ ਹੈ, ਕਿਉਂਕਿ ਮਾਨਸ ਜਨਮ ਹੀ ਦੁਰਲੱਭ ਹੈ, ਬੜਾ ਔਖਾ ਮਿਲਿਆ ਹੈ। ਜੇਕਰ ਅਸੀਂ ਇਸ ਨੂੰ ਗਵਾ ਲਿਆ ਤੇ ਫਿਰ ਅਸੀਂ ਪਛਤਾਵਾਂਗੇ, ਕਿਉਂਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਕਿ ਇੰਨਾ ਜਨਮ ਔਖਾ ਮਿਲਿਆ ਹੈ, ਦੁਰਲਭ ਜਨਮ ਪੁੰਨ ਫਲ ਪਾਇਓ ਬਿਰਥਾ ਜਾਤ ਅਬਿਵੇਕੇ। ਅਗਿਆਨਤਾ ਦੇ ਵਿੱਚ ਨਾ ਗਵਾ, ਬਹੁਤ ਔਖਾ ਮਿਲਿਆ ਹੈ ਜਨਮ। ਕਬੀਰ ਮਹਾਰਾਜ ਵੀ ਇਹੀ ਕਹਿੰਦਾ ਹੈ, ਕਿਉਂਕਿ ਉਹ ਕਹਿੰਦੇ ਮਾਨਸ ਜਨਮ ਦੁਰਲੱਭ ਹੈ, ਹੋਤ ਨਾ ਬਾਰੰਬਾਰ, ਜਿਉ ਬਨ ਫਲ ਪਕ ਭੋਗੇ ਰੇ, ਫਿਰਤ ਨਾ ਲਾਗੇ ਡਾਰ। ਕਹਿੰਦੇ ਜੇ ਇੱਕ ਵਾਰੀ ਇਹ ਹੱਥ ਚੋਂ ਮੌਕਾ ਨਿਕਲ ਗਿਆ, ਇਹਨੂੰ ਵਿਸਾਰ ਦਿੱਤਾ, ਕਿਉਂਕਿ ਇਹ ਤੇਰੀ ਜਿਹੜੀ ਮਾਨਸ ਦੇਹ ਹੈ ਮਿਲੀ ਇਸ ਕਰਕੇ ਹੈ ਕਿ ਉਸ ਦੇ ਨਾਲ ਪ੍ਰੀਤ ਪਾ, ਐਸੀ ਪ੍ਰੀਤ ਪਾ ਕਿ ਉਹਦੇ ਦਰਸ਼ਨ ਹੋ ਜਾਣ। ਦਰਸ਼ਨ ਕਰਨ ਲਈ ਉਹਨਾਂ ਨੇ ਸਾਰੇ ਇੰਦਰੀਆਂ ਨੂੰ ਉਹਦੇ ਵਿੱਚ ਗਿਆਨ ਇੰਦਰੀਆਂ ਨੂੰ ਜੋੜਿਆ ਹੈ ਕਿ ਮੇਰਾ ਅੱਖਾਂ ਜਿਹੜੀਆਂ ਤੇ ਦਰਸ਼ਨ ਵਾਲੀ ਟੰਗ 'ਚ, ਚਿੱਤ ਮੇਰਾ ਜਿਹੜਾ ਉਹ ਤੇਰੇ ਸਿਮਰਨ ਦੇ ਵਿੱਚ, ਕੰਨ ਤੇਰੇ ਸ਼ੋਭਾ ਜਸ ਸੁਣਨ ਦੇ ਵਿੱਚ, ਸੋਹਣਾ ਜਸ ਜਿਹੜਾ ਤੇਰਾ, ਮਨ ਜਿਹੜਾ ਉਹ ਭੌਰੇ ਦੀ ਤਰ੍ਹਾਂ ਚਰਨਾਂ ਦੇ ਵਿੱਚ ਟਿਕ ਜਾਵੇ, ਤਾਂ ਫਿਰ ਮੇਰੀ ਰਸਨਾ ਜਿਹੜੀ ਹੈ ਤੇਰੇ ਨਾਮ ਦਾ ਰਾਮ ਨਾਮ ਜਾਪ ਕਰੇ, ਫਿਰ ਪ੍ਰੇਮ ਉਮੜੇਗਾ, ਭਗਤੀ ਹੋਵੇਗੀ। ਭਗਤੀ ਪ੍ਰੇਮ ਤੋਂ ਬਿਨਾਂ ਨਹੀਂ ਹੋ ਸਕਦੀ। ਭਾਵ ਬਿਨ ਭਗਤੀ ਨਾ ਹੋਏ ਤੇਰੀ। ਕਹੈ ਰਵਿਦਾਸ ਇੱਕ ਬੇਨਤੀ ਹਰ ਸਿਓ, ਪੈਜ ਰੱਖਿਓ ਰਾਜਾ ਰਾਮ ਮੇਰੀ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ ਕਿ ਹੇ ਪ੍ਰਮਾਤਮਾ, ਤੁਹਾਡੇ ਚਰਨਾਂ ਦੇ ਵਿੱਚ ਅਰਦਾਸ ਹੈ, ਬੇਨਤੀ ਹੈ, ਅਰਜ਼ੋਈ ਹੈ। ਇਹ ਜਨਮ ਜਿਹੜਾ ਮਿਲਿਆ ਹੈ ਇਹਨੂੰ ਲੇਖੇ ਚ ਲਾ ਲਓ, ਮੇਰੀ ਪੈਜ ਰੱਖੋ, ਮੇਰੀ ਇੱਜ਼ਤ ਰੱਖੋ, ਕਿਉਂਕਿ ਮੇਰਾ ਤਾਂ ਤੁਹਾਡੇ ਤੋਂ ਬਿਨਾਂ ਹੈ ਕੁਛ ਨਹੀਂ ਹੈ। ਮੇਰੀ ਜਾਤ ਕਮੀਨੀ ਪਾਤ ਕਮੀਨੀ, ਓਛਾ ਜਨਮ ਹਮਾਰਾ, ਤੁਮ ਸ਼ਰਨਾਗਤ ਰਾਜਾ ਰਾਮਚੰਦ ਕਹੋ ਰਵਿਦਾਸ। ਜਾਤੀ ਓਛਾ ਪਾਤੀ ਓਛਾ, ਓਛਾ ਜਨਮ ਹਮਾਰਾ। ਸੋ ਉਹਨਾਂ ਨੇ ਆਪਣਾ ਕੋਈ ਹੰਕਾਰ ਨਹੀਂ ਰੱਖਿਆ, ਸਭ ਕੁਛ ਹੀ ਕਹਿੰਦੇ ਮਾੜਾ ਹੈ, ਇੱਕ ਤੇਰਾ ਨਾਮ ਹੀ ਚੰਗਾ ਹੈ। ਤੁਹਾਡੇ ਚਰਨਾਂ 'ਚ ਬੇਨਤੀ ਹੈ, ਅਰਦਾਸ ਹੈ, ਅਰਜ਼ੋਈ ਹੈ ਕਿ ਤੁਸੀਂ ਮੇਰੀ ਲਾਜ ਰੱਖਿਓ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਲਾਜ ਜਿਹੜੀ ਹੈ ਉਹ ਪਰਮਾਤਮਾ ਨੇ ਖੁਦ ਰੱਖੀ ਕਿ ਜਿਹੜੇ ਚਾਰੇ ਵਰਨਾਂ ਨੇ ਉਹਨਾਂ ਨੂੰ ਮੱਥਾ ਟੇਕਿਆ, ਚਾਰੇ ਵਰਨਾਂ ਨੇ ਨਤਮਸਤਕ ਹੋਏ ਉਹਨਾਂ ਨੂੰ, ਕਿਉਂਕਿ ਉਹਨਾਂ ਨੇ ਕਰਮ ਬਹੁਤ ਵੱਡਾ ਕੀਤਾ। ਐਸਾ ਕਰਮ ਵੱਡਾ ਕੀਤਾ ਕਿ ਦੁਨੀਆ ਦੇ ਸਾਰੇ ਹੀ ਝਮੇਲੇ ਛੱਡ ਕੇ ਉਸ ਦੇ ਜਸ ਦਾ, ਉਸ ਦੇ ਗੁਣਾਂ ਦਾ, ਉਸ ਦੀ ਸਿਫਤ ਸਲਾਹ ਨੂੰ ਗਾਇਆ। ਰਵਿਦਾਸ ਚਮਾਰ ਉਸਤਤ ਕਰੇ, ਹਰ ਕਿਰਤ ਨਿਮਖ ਇਕ ਗਾਏ, ਪਤਿਤ ਜਾਤ ਉੱਤਮ ਪਿਆ, ਚਾਰੇ ਵਰਨ ਲਾਗੇ ਪਗਾਏ। ਚਾਰੇ ਵਰਨ ਜਿਨ੍ਹਾਂ ਨੂੰ ਅਵਰਨ ਕਿਹਾ ਜਾਂਦਾ ਸੀ, ਵਰਨ ਵੀ ਉਹਨਾਂ ਨੂੰ ਨਤਮਸਤਕ ਹੋਏ, ਜਿਹੜੇ ਆਪਣੇ ਆਪ ਨੂੰ ਉੱਚੀ ਕੁਲ ਦੇ ਕਹਿੰਦੇ ਸੀ ਤੇ ਇਸੇ ਕਰਕੇ ਉਹਨਾਂ ਨੇ ਕਿਹਾ ਕਿ ਇੱਥੇ ਤਾਂ ਜਾਤਾਂ ਦਾ ਕੋਈ ਚੱਕਰ ਨਹੀਂ ਹੈ, ਬੋਲੀਆਂ ਦਾ ਕੋਈ ਚੱਕਰ ਨਹੀਂ ਹੈ, ਇਲਾਕੇ ਦਾ ਕੋਈ ਚੱਕਰ ਨਹੀਂ, ਸਿਰਫ ਤੇ ਸਿਰਫ ਪ੍ਰੇਮ ਹੈ ਜਿਹੜਾ ਸਾਧ ਸੰਗਤ ਦੇ ਵਿੱਚੋਂ ਮਿਲਣਾ ਹੈ। ਉਹ ਸਾਧ ਸੰਗਤ ਦੇ ਵਿੱਚੋਂ ਜਾਗ ਲੱਗਣਾ ਹੈ ਬੰਦੇ ਨੂੰ, ਇਸ ਦੀ ਸੁਰਤ ਜਿਹੜੀ ਉਸ ਪਰਮਾਤਮਾ ਦੇ ਨਾਲ ਜੁੜਨੀ ਹੈ ਤੇ ਇਹਦੀ ਬੁੱਧੀ ਜਿਹੜੀ ਇੰਨੀ ਉੱਚੀ ਹੋ ਜਾਣੀ ਹੈ ਕਿ ਇਹਨੂੰ ਸਾਰੇ ਭਵਨਾਂ ਦਾ ਗਿਆਨ ਹੋ ਜਾਣਾ ਹੈ। ਸੋ ਇਹ ਮੇਰੀ ਲਾਜ ਜਿਹੜੀ ਹੈ ਪਰਮਾਤਮਾ ਤੁਸੀਂ ਰੱਖਿਓ। ਸੋ ਸਤਿਗੁਰ ਰਵਿਦਾਸ ਮਹਾਰਾਜ ਜੀ ਉਹਨਾਂ ਦੇ ਚਰਨਾਂ ਦੇ ਵਿੱਚ ਪਰਮਾਤਮਾ ਦੀ ਇਹ ਬੇਨਤੀ ਕਰਦੇ ਹੈ ਇਸ ਧਨਾਸਰੀ ਰਾਗ ਦੇ ਵਿੱਚ। ਇਸ ਬੇਨਤੀ ਨੂੰ ਉਹ ਕਹਿੰਦੇ ਤੁਸੀਂ ਪ੍ਰਵਾਨ ਕਰੋ, ਕਿਉਂਕਿ ਤੁਸੀਂ ਦੁਨੀਆ ਦੇ ਦਿਆਲੂ ਹੋ, ਮੈਂ ਤਾਂ ਗਰੀਬ ਹਾਂ। ਹਮ ਸਰ ਦੀਨ ਦਿਆਲ ਨਾ ਤੁਮ ਸਰ, ਅਬ ਪਤਿਆਰ ਕਿਆ ਕੀਜੇ, ਬਚਨੀ ਤੋਰ ਮੋਰ ਮਨ ਮਾਨੇ, ਜਨ ਕੋ ਪੂਰਨ ਦੀਜੇ। ਸੋ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਹੈ, ਤੁਹਾਡੇ ਜਿੱਡਾ ਕੋਈ ਦਿਆਲੂ ਨਹੀਂ ਤੇ ਮੇਰੇ ਜਿੱਡਾ ਕੋਈ ਨਿਮਾਣਾ ਨਹੀਂ, ਰੰਕ ਨਹੀਂ। ਸੋ ਉਹਨਾਂ ਨੇ ਆਪਣੀ ਬੇਨਤੀ ਨੂੰ ਆਪਣੇ ਪ੍ਰੇਮ ਦੇ ਨਾਲ ਐਸਾ ਪ੍ਰੇਮ ਪਾਇਆ, ਐਸੀ ਪ੍ਰੀਤ ਲਾਈ ਕਿ ਪ੍ਰਤੱਖ ਦਰਸ਼ਨ ਹੋਏ, ਜਿਹੜੇ ਪੰਜਵੇਂ ਪਾਤਸ਼ਾਹ ਕਹਿ ਰਹੇ ਹੈ, ਰਵਿਦਾਸ ਢੁਵੰਤਾ ਢੋਰ ਨੀਤ, ਤਿਨ ਤਿਆਗੀ ਮਾਇਆ, ਪ੍ਰਗਟ ਹੋਇਆ ਸਾਧ ਸੰਗ, ਤਿਨ ਹਰ ਦਰਸ਼ਨ ਪਾਇਆ। ਸੋ ਐਸਾ ਉਹਨਾਂ ਨੇ ਕੰਮ ਤਾਂ ਸਾਰੇ ਕਰਦੇ ਸੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਵੀ ਕਰਦੇ ਸੀ, ਪਰ ਐਸੀ ਪ੍ਰੀਤ ਲਾਈ ਕਿ ਸਾਰੀ ਦੁਨੀਆ ਦੀ ਮਾਇਆ ਜਿਹੜੀ ਤਿਆਗ ਕੇ ਮਨ ਜਿਹੜਾ ਉਹ ਯਾਰ ਦੇ ਨਾਲ ਲਾ ਲਿਆ, ਕਿਉਂਕਿ ਹੱਥ ਕਾਰ ਵੱਲ ਤੇ ਮਨ ਯਾਰ ਵੱਲ ਕਰਕੇ ਉਹਨਾਂ ਨੇ ਐਸੀ ਪ੍ਰੀਤ ਲਾਈ ਕਿ ਪਰਮਾਤਮਾ ਨੇ ਆਪ ਦਰਸ਼ਨ ਦਿੱਤੇ, ਪਰਮਾਤਮਾ ਦੇ ਵਿੱਚ ਲੀਨ ਹੋਏ। ਸੋ ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਸਾਨੂੰ ਵੀ ਇੰਦਰੀਆਂ ਨੂੰ ਉਸ ਤਰੀਕੇ ਦੇ ਨਾਲ ਪਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਨੀ ਚਾਹੀਦੀ ਹੈ ਕਿ ਸਾਡੀਆਂ ਅੱਖਾਂ ਉਸ ਨੂੰ ਤੱਕਣ ਜਿਹੜਾ ਤੁਹਾਡੀ ਪ੍ਰੀਤ ਦੇ ਨਾਲ ਸਹਾਈ ਹੋਵੇ, ਪੈਰ ਸਾਡੇ ਉਧਰ ਨੂੰ ਵਧਣ, ਹੱਥ ਸਾਡੇ ਉਹ ਕੰਮ ਕਰਨ, ਕੰਨ ਸਾਡੇ ਉਹ ਗੱਲ ਸੁਣਨ। ਸੋ ਜਦੋਂ ਤੁਹਾਡੀ ਕਿਰਪਾ ਹੋਣੀ ਹੈ, ਇਹ ਸਾਰਾ ਕੁਝ ਉਦੋਂ ਵਾਪਰਨਾ ਹੈ ਤੇ ਤੁਸੀਂ ਹੀ ਲਾਜ ਰੱਖ ਸਕਦੇ ਹੋ। ਇਹੋ ਹੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਸੀ ਸ਼ਬਦ ਦੇ ਵਿੱਚ ਬੇਨਤੀ ਕਰਦੇ। ਸੋ ਸਾਨੂੰ ਵੀ ਸਾਰੇ ਜੀਵਨ ਨੂੰ ਇਸ ਬੇਨਤੀ ਨੂੰ ਇਸੇ ਤਰੀਕੇ ਦੇ ਨਾਲ ਪਰਮਾਤਮਾ ਦੇ ਚਰਨਾਂ 'ਚ ਕਰਦੇ ਹੋਏ ਅੱਗੇ ਵਧਣਾ ਚਾਹੀਦਾ ਹੈ, ਤਾਂ ਕਿ ਸਾਡੀ ਸਵਾਸਾਂ ਦੀ ਪੂੰਜੀ ਜਿਹੜੀ ਰਹਿੰਦੀ ਹੈ ਉਹ ਪਰਮਾਤਮਾ ਲੇਖੇ 'ਚ ਲਾ ਲਵੇ, ਆਪਣੀ ਨਜ਼ਰ ਸਵੱਲੀ ਕਰੇ, ਤਾਂ ਕਿ ਇਹੋ ਜਿਹੀ ਸੰਗਤ ਮਿਲ ਜਾਵੇ ਜਿੱਥੋਂ ਪਰਮਾਤਮਾ ਦੇ ਨਾਮ ਦੇ ਵਿੱਚ ਇਹ ਮਨ ਜਿਹੜਾ ਇੰਨਾ ਭਿੱਜ ਜਾਵੇ ਕਿ ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ ਦੇ ਆਦੇਸ਼ ਉਪਦੇਸ਼ ਦੇ ਵਾਂਗ ਇਹ ਮਨ ਸਾਡਾ ਜੁੜ ਜਾਵੇ। ਇਹ ਬੇਨਤੀਆਂ ਕਰਦੇ ਹੋਏ ਨਾਲ ਬੇਨਤੀ ਕਰੀਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ੋ। ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।